ਸਿਮਰਨਜੀਤ ਕੌਰ ਸਭ ਇਸ ਤਰ੍ਹਾਂ ਦੀਆਂ ਮੁਸ਼ਕਲਾਂ ਆ ਰਹੀਆਂ ਹਨ ਹਾਂਜੀ ਸਰ ਨਸ਼ਿਆਂ ਕਰਕੇ ਬਹੁਤ ਮੋਤਾਂ ਹੋ ਚੁੱਕੀਆਂ ਨੇ ਸਾਡੇ ਪਿੰਡ ਹਾਂਜੀ ਸਾਡੇ ਛੋਟੇ-ਛੋਟੇ ਬੱਚੇ ਨੇ ਸਾਡੇ ਛੋਟੇ-ਛੋਟੇ ਬੱਚੇ ਨੇ ਤੇ ਉਹਨਾਂ ਨੇ ਗਾਂ ਵੱਡੇ ਹੋ ਕੇ ਕੀ ਕਰਨਾ ਜੋ ਵੇਖਣਗੇ ਉਹੀ ਉਹ ਕਰਨਗੇ ਹੈਨਾ ਤੇ ਅ ਰੋਜ਼ ਮਤਲਬ ਸਾਡੀਆਂ ਗਲੀਆਂ ਪੂਰੀਆਂ ਮਟੀਰਨਾ ਭਰੀਆਂ ਹੁੰਦੀਆਂ ਹਨ ਜਨਾਨੀਆਂ ਦਾ ਨਿਕਲਣਾ ਔਖਾ ਹੈ ਬੱਚਿਆਂ ਦਾ ਔਖਾ ਨਿਕਲਣਾ ਤੇ ਜੜੀਆਂ ਸਾਡੀਆਂ ਬੇਟੀਆਂ ਇਹ ਡਰਦੀਆਂ ਉਦਾਂ ਨਹੀਂ ਬਾਹਰ ਆ ਸਕਦੀਆਂ ਹਾਂਜੀ ਅੱਜ ਐਸਐਸਪੀ ਸਾਹਿਬ ਮੈਮ ਨੇ ਕਿਹਾ ਆ ਕਿ ਅਸੀਂ ਤੁਹਾਡੇ ਨਾਲ ਆ ਜੇ ਮਤਲਬ ਕੋਈ ਵੀ ਕਾਰਵਾਈ ਕਰਨੀ ਆ ਅਸੀਂ ਕਰਾਂਗੇ ਤਾਂ ਅਸੀਂ ਤੁਹਾਡੇ ਨਾਲ ਆਂ ਅਸੀਂ ਨਸ਼ਿਆਂ ਦੇ ਵਿਰੋਧਾ ਹੈ ਆ ਕਿਉਂਕਿ ਸਾਡੀ ਅੋਚ ਸੁਣਵਾਈ ਬਹੁਤ ਜ਼ਿਆਦਾ ਨਹੀਂ ਹੋਣੀ ਹਾਂਜੀ ਅਸੀਂ ਆਪਣੇ ਪਿੰਡ ਵਿੱਚੋਂ ਨਸ਼ਾ ਖਤਮ ਕਰਨਾ ਚਾਹੁੰਦੇ ਆ ਸਾਡੇ ਪਿੰਡ ਵਿੱਚ ਚਿੱਟੇ ਦਾ ਵਪਾਰ ਸ਼ਰਿਆਂ ਮੋਹ ਰਿਆ ਵਾ ਕੀ ਹੋਇਆ ਕੀ ਅਹੀਂ ਦੋ ਚਾਰ ਫੜਕੇ ਆਦਮੀ ਜਿਹੜੇ ਆ ਪੁਲਿਸ ਨੂੰ ਫੜਾਏ ਆ ਬਟ ਉਹਨਾਂ ਨੂੰ ਕੋਈ ਵੀ ਰਿਮਾਂਡ ਵਗੈਰਾ ਲੈ ਕੇ ਉਹਨਾਂ ਕੋਲੋਂ ਕੁਝ ਵੀ ਤਫ਼ਤੀਸ਼ ਨਹੀਂ ਕੀਤੀ ਗਈ ਉਹਨਾਂ ਨੂੰ ਸਿੱਧਾ ਜੀਲ ਭੇਜਿਆ ਗਿਆ ਸਮਾਨ ਸਮੇਤ ਅਹੀਂ ਫੜਾਏ ਆ ਸਾਡੇ ਪਿੰਡ 'ਚ ਨਸ਼ਾ ਵਿਕਰੇ ਆ ਤੇ ਜਿਹੜੇ ਵੇਚ ਰਹੇ ਨੇ ਉਹ ਮਤਲਬ ਕਿ ਉਹਨਾਂ ਨੂੰ ਕੋਈ ਫੜ ਨਹੀਂ ਰਿਹਾ ਤੇ ਜਿਹੜੇ ਅਸੀਂ ਫੜ ਕੇ ਦਿੱਤੇ ਉਹਨਾਂ ਤੇ ਕੋਈ ਕਾਰਵਾਈ ਨਹੀਂ ਹੋ ਰਹੀ ਇਸ ਮਸਲੇ 'ਚ ਅਸੀਂ ਇੱਥੇ ਪਹੁੰਚੇ ਹੋਏ ਆ ਹਾਂਜੀ ਅਸੀਂ ਸਾਹਿਬ ਨੂੰ ਜਿਹੜੀ ਸ਼ਿਕਾਇਤ ਦਿੱਤੀ ਹੈ ਤੁਸੀਂ ਸ਼ਿਕਾਇਤ 'ਚ ਕੀ ਲਿਖਿਆ ਹੋਇਆ ਹੈ ਅਸੀਂ ਸ਼ਿਕਾਇਤ ਹੀ ਲਿਖਿਆ ਹੋਇਆ ਵਾ ਕਿ ਉਹਨਾਂ ਤੇ ਮਤਲਬ ਕਿ ਕੋਈ ਐਕਸ਼ਨ ਹੀ ਲਿਆ ਗਿਆ ਜਿਹੜੇ ਅਸੀਂ ਉਹਨਾਂ ਨੂੰ ਫੜ ਕੇ ਦਿੱਤੇ ਹੋਏ ਆ ਤੇ ਜਿਨ੍ਹਾਂ ਦਾ ਮੇਨ ਜਿਹੜੇ ਸਮਗਲਰ ਨੇ ਉਹਨਾਂ ਨੂੰ ਕੋਈ ਫੜ ਨਹੀਂ ਰਿਹਾ ਉਹਨਾਂ ਤੇ ਮਤਲਬ ਕਿ ਕੋਈ ਕਾਰਵਾਈ ਨਹੀਂ ਹੋ ਰਹੀ ਕਿਉਂਕਿ ਉਹਨਾਂ ਦੇ ਪਹਿਲਾਂ ਵੀ ਪਰਚੇ ਦਰਜ ਹੋ ਚੁੱਕੇ ਨੇ ਤੇ ਉਹਨਾਂ ਦਾ ਨਾਂ ਪਹਿਲਾਂ ਹੀ ਦਰਜਿਆ ਪੁਲਿਸ ਦੇ ਮਤਲਬ ਕਿ ਰਿਕਾਰਡ ਤੇ ਕਿੰਨੇ ਕੰਮ ਕਰਦੇ ਪਿਓ ਕਿੰਨੇ ਕੁ ਲੋਕ ਦਾ ਮਤਲਬ 3-4 ਸਾਲ ਤੋਂ ਚੱਲ ਰਿਹਾ ਕੰਮ ਇਹ ਵਾਲਾ ਹਾਂਜੀ ਤੁਹਾਡੇ ਪਿੰਡ ਦੇ ਵਿੱਚ ਨਸ਼ੇ ਦੇ ਨਾਲ ਕਿੰਨੀਆਂ ਤਮੋਤਾਂ ਹੁੰਦੀਆਂ ਉਹ ਸਾਈਪੈ 3 4 ਹੋ ਗਏ 3 4 ਹੋ ਚੁੱਕੀਆਂ ਨੇ ਹਾਂਜੀ ਜੀ ਅੱਛਾ ਤੇ ਤੁਹਾਡੇ ਪਿੰਡ ਦੇ ਵਿੱਚ ਮਹਿਲਾਵਾਂ ਨੇ ਇਹ ਮੋਰਚਾ ਸੰਭਾਲ ਲਿਆ ਹਾਂਜੀ ਤਾਂ ਇਹ ਭੈਣਾਂ ਨੂੰ ਅੱਗੇ ਕਿਉਂ ਆਉਣਾ ਪੈ ਗਿਆ ਕੀ ਕਾਰਨ ਹੋ ਗਿਆ ਕਿ ਤੁਸੀਂ ਅੱਗੇ ਹੋ ਕੇ ਮੋਰਚਾ ਸਰ ਸਾਡੇ ਬੱਚੇ ਨੇ ਠੀਕ ਹੈ ਸਾਡੀਆਂ ਧੀਆਂ ਵੀ ਨੇ ਸਾਡਾ ਗਲੀਆਂ ਵਿੱਚ ਨਿਕਲਣਾ ਸਾਡਾ ਗਲੀਆਂ ਵਿੱਚ ਨਿਕਲਣਾ ਬਹੁਤ ਔਖਾ ਹੋ ਚੁੱਕਾ ਵਾ ਅਸੀਂ ਇਹ ਚਾਹੁੰਦੇ ਹਾਂ ਕਿ ਗਾਂ ਸਾਡੇ ਜਿਹੜੇ ਬੱਚੇ ਨੇ ਨਾ ਉਹਨਾਂ ਵਾਸਤੇ ਇਹ ਜਿਹੜਾ ਸਮਾਉ ਠੀਕ ਹੋਵੇ ਕਿਉਂਕਿ ਨਸ਼ੇ ਵਿੱਚ ਉਹ ਨਾ ਅੱਗੇ ਪੈ ਜਾਣ ਹਾਂਜੀ ਇੱਥੇ ਜਿਹੜੇ ਨਸ਼ਾ ਵੇਚਦੇ ਨੇ ਉਹਨਾਂ ਦੀ ਪਹੁੰਚ ਕਿੱਥੋਂ ਤੱਕ ਲੱਗਦੀ ਹੈ ਉਹਨਾਂ ਦੇ ਘਰਾਂ ਦੇ ਵਿੱਚ ਲਾਲ ਬੱਤੀਆਂ ਵਾਲੀਆਂ ਗੱਡੀਆਂ ਆਉਂਦੀਆਂ ਜਾਂਦੀਆਂ ਕੋ ਬੱਤੀ ਵਾਲੇ ਲੋਕ ਆਉਂਦੇ ਜਾਂਦੇ ਵੇਖੇ ਤੇ ਨਹੀਂ ਸਰ ਜਦੋਂ ਪੁਲਿਸ ਆਂਦੀ ਹੈ ਨਾ ਉਹ ਟਰ ਮਾਰਦੀ ਹੈ ਉਹ ਦੌੜ ਜਾਂਦੇ ਨੇ ਹਾਂਜੀ ਉਹ ਦੌੜ ਜਾਂਦੇ ਨੇ ਕਿਉਂ ਕਿ ਲੱਗਦਾ ਇਹ ਹੂਟਰ ਇਸ਼ਾਰਾ ਹੁੰਦਾ ਹਾਂਜੀ ਹੂਟਰ ਇਸ਼ਾਰਾ ਹੁੰਦਾ ਹਾਂਜੀ ਅੱਛਾ ਇਹ ਇਹਨਾਂ ਜੇ ਜਰੂਰ ਦੱਸੋ ਕਿ ਜਿੱਦੋਂ ਤੁਸੀਂ ਇਹ ਬੰਦੇ ਫੜਾਏ ਨੇ ਹੁਣ ਜਦੋਂ ਗੱਲਬਾਤ ਹੋਈ ਹੈ ਉਹਦੇ ਬਾਅਦ ਕਿਸੇ ਤਰ੍ਹਾਂ ਦੀ ਕੋਈ ਕਾਲ ਆਈ ਹੋਣ ਕਿਸੇ ਨੇ ਵੀ ਤੁਸੀਂ ਹਾਂਜੀ ਹਾਂਜੀ ਸਾਨੂੰ ਹਾਂਜੀ ਲੇਡੀਜ਼ ਨੂੰ ਹੀ ਕਾਲ ਆ ਰਹੀਆਂ ਕਿਉਂਕਿ ਲੇਡੀਜ਼ ਨੇ ਹੀ ਪਹਿਲਾਂ ਫੜਾਏ ਨੇ ਸਾਰੇ ਕਾਲ ਇਹ ਆ ਰਹੀ ਹੈ ਕਿ ਤੁਸੀਂ ਇਹ ਕੰਮ ਕਰ ਰਹੇ ਹੋ ਮਤਲਬ ਜਦਾਂ ਧਮਕੀਆਂ ਦੇ ਰਹੇ ਨੇ ਸਾਨੂੰ ਤੁਸੀਂ ਸਾਡੇ ਘਰ ਪੁਲਿਸ ਲੈ ਕੇ ਗਏ ਹੋ ਤੇ ਉਹਨਾਂ ਦੀ ਘਰ ਦੀ ਤਲਾਸ਼ੀ ਵੀ ਆਪਾਂ ਕਰਵਾਈ ਆ ਪਰ ਇਹ ਆ ਕਿ ਇਸ ਤੋਂ ਤਲਾਸ਼ੀ ਸਾਡੇ ਕੰਮ ਕਰਨ ਤੋਂ ਪਹਿਲਾਂ ਵੀ ਪੁਲਿਸ ਨੇ ਉਹਨਾਂ ਦੇ ਘਰੋਂ ਸਮਾਨ ਮਿਲ ਚੁੱਕਾ ਆ ਪਰ ਉਦੋਂ ਵੀ ਕੋਈ ਕਾਰਵਾਈ ਨਹੀਂ ਹੋਈ ਤੇ ਹੁਣ ਕੀ ਹੋਣੀ देखो जी ਜਿਹੜੀ ਕੋਈ ਸਾਨੂੰ ਇਨਫਰਮੇਸ਼ਨ ਮਿਲਦੀ ਆ ਕਿ ਨਸ਼ਾ ਜਿਹੜੇ ਵੀ ਪਿੰਡ ਸੇ ਵਿਕ ਰਿਆ ਆ ਆਲਰੇਡੀ ਸਾਡੀ ਪੁਲਿਸ ਜਿਹੜੀ ਕਾਰਵਾਈ ਕਰ ਰਹੀ ਆ ਔਰ ਜਿਹੜੀ ਵੀਡੀਓ ਦੀ ਗੱਲ ਕਰ ਰਹੇ ਆ ਉਹਦੇ ਵਿੱਚ ਬੰਦੇ ਜਿਹੜੇ ਫੜਕੇ ਜਿਹੜੇ ਵੀ ਇਹੀ ਪੱcza ਵੀ ਦੇ ਦਿੱਤਾ ਉਹਨਾਂ ਦਾ ਉਹ ਜੇਲ੍ਹ ਵਿੱਚ ਆ ਨੈਕਸਟ ਜਿਹੜੇ ਵੀ ਕੋਈ ਸਾਡੇ ਕੋਲ ਇਨਫਰਮੇਸ਼ਨ ਪਹੁੰਚੇਗੀ ਉਹਦੇ ਰਿਗਾਰਡ ਵੀ ਆਪਾਂ ਜਿਹੜੀ ਕਾਰਵਾਈ ਉਹ ਕਰਾਂਗੇ ਤੇ ਪੁਲਿਸ ਆਲਰੇਡੀ ਕਰ ਵੀ ਰਹੀ ਆ ਅਸੀਂ ਤੇ ਡਰੱਗ ਅਵੇਅਰਨੈਸ ਤੇ ਜਿਹੜੇ ਕੈਂਪ ਆ ਉਹ ਵੀ ਲਾ ਰਹੇ ਆ ਪਿੰਡੋਂ ਪਿੰਡ ਜਾ ਕੇ ਇਹੋ ਜੀ ਕੋਈ ਪ੍ਰੋਬਲਮ ਨਹੀਂ ਆ ਕਿ ਪੁਲਿਸ ਕਾਰਵਾਈ ਨਹੀਂ ਕਰਦੀ